ਮੰਮਾ ਧੋ ਰਹੀ ਹੈ ਕੱਪੜੇ। ਅਸੀਂ ਅੱਜ ਬੈੱਡ ਸ਼ੀਟ ਚੇਂਜ ਕੀਤੀ ਸੀ ਤੇ ਦੀਦੀ ਲਾ ਰਹੀ ਅੰਦਰ ਝਾੜੂ।
ਵਾਲੀ ਮਸ਼ੀਨ ਲਾਈ ਹੈ ਆਪਾਂ ਨੇ,
ਉੱਥੇ ਆਪਾਂ ਮਸ਼ੀਨ ਲਾਈ ਹੈ,
ਕੁਛ ਹੱਥਾਂ ਦੇ ਧੋਣ ਵਾਲੇ ਨੇ।
ਕੁਝ ਹੱਥਾਂ ਤੇ ਧੋਣ ਵਾਲੇ ਨੇ, ਕੁਝ ਮਸ਼ੀਨ 'ਚ।
ਹੂੰ
ਦੀਦੀ ਨੇ ਬੈੱਡ ਸ਼ੀਟ ਚੇਂਜ ਕਰਤੀ ਹੈ ਨਾ, ਇੱਥੇ ਜੇ ਵਿਛਾਣੀ ਹੈ। ਦੀਦੀ ਲਾ ਰਹੀ ਝਾੜੂ।
ਲਓ ਜੀ, ਆਪਾਂ ਕੱਪੜੇ ਕੁੱਪੜੇ ਧੋ ਲਏ ਨੇ ਸਾਰੇ। ਆਪਾਂ ਚਾਦਰਾਂ ਅੱਜ ਧੋ ਲਈਆਂ ਨੇ ਵੀ ਕਈ ਕਹਿੰਦੇ ਕੱਲ੍ਹ ਦੀ ਦੀਵਾਲੀ ਵੀਹ ਤਰੀਕ ਦੀ, ਕਈ ਇੱਕੀ ਤਰੀਕ ਦੀ ਕਹਿ ਰਹੇ ਨੇ। ਆਪਾਂ ਇਸ ਲਈ ਚਾਦਰਾਂ ਅੱਜ ਧੋ ਲਈਆਂ ਨੇ, ਕੱਲ੍ਹ ਨੂੰ ਮਨਾ ਲਾਂਗੇ ਪਰਸੋਂ। ਆ ਇੱਧਰ ਬਣਾਉਣ ਲੱਗੇ ਰੰਗੋਲੀ ਨਵੂ। ਤੇ ਟਾਈਮ ਹੋ ਗਿਆ ਸਾਢੇ ਬਾਰਾਂ ਦਾ ਤੇ ਆਪਾਂ ਬਣਾਉਂਦੇ ਹਾਂ ਚਾਵਲ ਬੱਚਿਆਂ ਲਈ। ਦੁਪਹਿਰ ਦੇ ਖਾਣੇ 'ਚ ਚਾਵਲ ਬਣਾਵਾਂਗੇ ਅੱਜ। ਸਵੇਰੇ ਰੋਟੀ ਪਾਣੀ ਬਣਾ ਕੇ ਆਪਾਂ ਸਫਾਈ ਸਫਾਈ ਸਾਰੀ ਕਰ ਲਈ, ਝਾੜੂ ਪੋਚੇ ਲਾ ਲਏ। ਅੱਜ ਬੱਚਿਆਂ ਨੂੰ ਸੰਡੇ ਦੀ ਛੁੱਟੀ ਹੈ ਤੇ ਆਪਾਂ ਬਣਾਉਂਦੇ ਹਾਂ ਜੀ ਚਾਵਲ ਹੁਣ।
ਇਹਦੇ ਢੱਕਣ ਕਿੱਥੇ ਡੱਬੇ?
ਜੀ ਰੋਟੀ ਪਾਣੀ ਆਪਾਂ ਖਾ ਲਿਆ ਤੇ ਆਪਾਂ ਮਾਂਜਦੇ ਜੀ ਭਾਂਡੇ। ਸਫਾਈਆਂ ਕਰ ਲਈਆਂ ਨੇ, ਭਾਂਡੇ ਮਾਂਜਦੇ ਹੁਣ ਤੇ ਚਾਹ ਪਾਣੀ ਬਣਾਉਂਦੇ ਸ਼ਾਮ ਦਾ। ਲਓ ਜੀ, ਆਪਾਂ ਬਣਾਉਂਦੇ ਦਾਲ ਅੱਜ ਮੂੰਗੀ ਮਸਰੀ ਦੀ ਤੇ ਕੁੱਕਰ 'ਚ ਧਰਿਆ ਪਾਣੀ। ਤੇ ਇੱਥੇ ਲੱਗੇ ਬਾਬਾ ਜੀ ਦਾ ਕੀਰਤਨ, ਬੱਚੇ ਲੱਗੇ ਬੰਬ ਵਜਾਉਣ। ਬਣਾ ਜੀ ਦਾਲ ਆਪਣੀ ਬਣ ਗਈ ਤੇ ਆਪਾਂ ਲਾਉਂਦੇ ਤੜਕਾ ਹੁਣ।
ਬੰਦ ਕਰ ਦੇ। ਤੇ ਤੜਕਾ ਆਪਾਂ ਕੱਟ ਲਿਆ ਤੇ ਤੇਲ ਧਰਿਆ ਗਰਮ ਹੋਣ ਵਾਸਤੇ।
ਹੂੰ।
ਤੇ ਤੇਲ ਹੋ ਗਿਆ ਗਰਮ, ਪਾਤਾ ਆਪਾਂ ਜੀਰਾ। ਰਿਮੋਟ ਨਹੀਂ ਲੱਭਾ ਮੈਨੂੰ। ਧੂੰਆਂ ਨਾਲ ਪੱਖਾ ਚਲਾ ਦੇ। ਤੇ ਜੀ ਤੜਕਾ ਆਪਣਾ ਭੁੱਜ ਗਿਆ। ਜੀ ਆਪਾਂ ਬਣਾਈ ਮੂੰਗੀ ਮਸਰੀ ਦੀ ਦਾਲ ਪਤਲੀ ਜਿਹੀ। ਜੀ ਦਾਲ ਬਣ ਗਈ ਤੇ ਆਟਾ ਗੁੰਨੀਏ। ਅੱਜ ਸਵੇਰ ਦੇ ਕੰਮ ਲੱਗੇ ਸੀ, ਕੱਪੜੇ ਕੁਪੜੇ ਕਾਫੀ ਧੋਏ, ਇਸ ਲਈ ਬਸ ਦੇਰ ਹੀ ਹੋ ਗਈ ਹੁਣ। ਹਾਂ, ਫੁਲਕੇ ਬਣਾਉਂਦੇ ਆ ਫਟਾਫਟ ਆਟਾ ਗੁੰਨ ਕੇ। ਹਾਂਜੀ।
ਕਿਵੇਂ ਬਣਾਈ ਦੀ ਫਲਾਵਰ? ਇਹ ਡੱਬੀਆਂ ਨਹੀਂ ਨਾ ਚੱਲਦੀਆਂ ਹੈਗੀਆਂ।
ਕੱਲ ਵਾਲੀ ਚੱਲ ਰਹੀ ਹੈ।